ਸਾਥੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇੱਥੇ ਖਨੌਰੀ ਬਾਰਡਰ ਤੇ ਬੈਠੇ ਹਾਂ ਔਰ ਆਪ ਜੀ ਨੂੰ ਅਪੀਲ ਕਰਨਾ ਚਾਹੁੰਦੇ ਹਾਂ ਤਰਨਤਾਰਨ ਦੇ ਮਝੈਲ ਸਾਥੀਆਂ ਨੂੰ ਕਿ ਪਰਸੋਂ ਅਠਾਰਾਂ ਤਰੀਕ ਨੂੰ ਪੱਟੀ ਡੀਐਸਪੀ ਦਫ਼ਤਰ ਠੀਕ ਗਿਆਰਾਂ ਵਜੇ ਧਰਨਾ ਜਿਹੜਾ ਲੱਗਣ ਜਾ ਰਿਹਾ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਵੱਲੋਂ। ਅਤੇ ਜਾਣਕਾਰੀ ਦਈਏ ਤੁਹਾਨੂੰ ਕਿ ਆਪਣੇ ਸਾਹਿਬ ਸਿੰਘ ਜੀ ਸੈਕਟਰੀ ਸਭਰਾ, ਉਹਨਾਂ ਦੇ ਇੱਕ ਆੜ੍ਹਤੀ ਦੇ ਪੈਸੇ ਜਿਹੜੇ ਆ ਪਿਛਲੇ ਦੋ ਹਜ਼ਾਰ ਤੇਈ ਦੇ ਝੋਨੇ ਦੇ ਮਾਰੇ ਆ ਔਰ ਤਰਨਤਾਰਨ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਐਪਲੀਕੇਸ਼ਨ ਦਰਜ ਕਰਾ ਕੇ ਤੇ ਡੀਐਸਪੀ ਦਫ਼ਤਰ ਪੱਟੀ ਜਿਹੜੀ ਉਹ ਲੱਗੀ ਆ। ਘੱਟ ਤੋਂ ਘੱਟ ਛੇ ਸੱਤ ਵਾਰ, ਅੱਠ ਵਾਰ ਸਾਥੀ ਸਾਰੇ ਮਿਲ ਚੁੱਕੇ ਆ ਔਰ ਉਹ ਆੜ੍ਹਤੀਆ ਜਿਹੜਾ ਵਾ ਇੱਕ ਘਮੰਡ ਦੇ ਨਾਲ ਅੱਜ ਤੱਕ ਉਹਨਾਂ ਦੇ ਸਾਹਮਣੇ ਹੋ ਕੇ ਪੇਸ਼ ਨਹੀਂ ਹੋਇਆ, ਆਪਣਾ ਪੱਖ ਨਹੀਂ ਰੱਖ ਸਕਿਆ ਔਰ ਪਤਾ ਨਹੀਂ ਕਿਸ ਚੀਜ਼ ਦਾ ਉਸ ਬੰਦੇ ਨੂੰ ਹੰਕਾਰ ਆ। ਔਰ ਸਾਥੀਆਂ ਨੇ ਵਿਚਾਰ ਚਰਚਾ ਕਰਕੇ ਔਰ ਅਠਾਰਾਂ ਤਰੀਕ ਦਾ ਪਰਸੋਂ ਧਰਨਾ ਰੱਖ ਦਿੱਤਾ ਵਾ। ਔਰ ਆਪ ਜੀ ਸਾਥੀਆਂ ਨੂੰ ਮੈਂ ਬੇਨਤੀ ਕਰਦਾ ਵਾਂ, ਤਰਨਤਾਰਨ ਦੇ ਸਾਥੀਆਂ ਨੂੰ, ਮਝੈਲਾਂ ਨੂੰ, ਕਿ ਸਾਰੇ ਜ਼ਿਲ੍ਹੇ ਦੇ ਪਿੰਡਾਂ ਦੇ ਪ੍ਰਧਾਨ, ਸਕੱਤਰ ਆਦਿ ਜਿੰਨੇ ਵੀ ਯੋਧੇ ਆ, ਘੱਟੋ ਘੱਟ ਇੱਕ ਇੱਕ ਪਿੰਡ ਦੇ ਵਿੱਚੋਂ ਵੀਹ ਵੀਹ, ਪੱਚੀ ਪੱਚੀ ਬੰਦੇ ਲੈ ਕੇ ਤੇ ਠੀਕ ਗਿਆਰਾਂ ਵਜੇ ਡੀਐਸਪੀ ਦਫ਼ਤਰ ਪੁੱਜੋ ਅਤੇ ਸਰਦਾਰ ਸਾਹਿਬ ਸਿੰਘ ਸੈਕਟਰੀ ਸਭਰਾ ਦੀ ਜਿਹੜੀ ਆ ਜਿੱਤ ਕਰਾਓ ਔਰ ਉਹਨੂੰ ਇਨਸਾਫ ਦਿਵਾਇਆ ਜਾਵੇ। ਧੰਨਵਾਦ ਜੀ।